ਲਓ, ਇਹਨੂੰ ਹੁਣ rotavators ਨੂੰ ਇੱਧਰ ਰੱਖ ਲਾਂਗੇ ਫਰੰਟ ਤੇ ਜੀ, ਲੇਜ਼ਰ ਕਰਾਹ ਦੇ ਕੋਲੇ ਪਲਾਉ। ਤੇ ਇੱਧਰ ਖੜਾ ਬੇਲਰ ਨਵਾਂ ਰੈਕ। Welcome ਆ ਜੀ ਬਾਈ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਅੱਜ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਦਿਖਾਵਾਂਗੇ, ਆਪਣੇ ਕੋਲ ਨਵਾਂ ਮਾਲ ਵੀ ਆਉਣਾ। ਦੇਖੋ ਰੋਟਾਵੇਟਰ ਆਉਂਦਾ, ਕਿਹੜਾ ਕਿਹੜਾ ਨਵਾਂ ਮਾਲ ਆਉਂਦਾ। ਤੇ ਇੱਕ ਜੌਂਡੀਅਰ 5050D tractor ਆ, ਲੋਡ ਲੈਂਦਾ, ਉਹਦੇ ਚੱਕਰ ਵੀ ਸੈੱਟ ਕਰਕੇ ਆਉਣੇ ਆ ਤੇ ਜਾਣਕਾਰੀ ਤੁਹਾਨੂੰ ਫੁੱਲ ਦਵਾਂਗੇ ਵੀ ਕਿਹੜਾ ਮਾਡਲ ਆ ਤੇ ਕਿਹੜੀ ਗਰਾਰੀ ਪਾਈ ਆ, ਕਿਵੇਂ ਸੈੱਟ ਚੱਲਿਆ, ਪੂਰੀ ਜਾਣਕਾਰੀ ਦੇਵਾਂਗੇ। ਤੇ ਬਣੇ ਰਹੋ ਬਾਈ ਵੀਡੀਓ ਦੇ ਵਿੱਚ, ਹੋਰ ਦੇਖਦੇ ਆ ਵੀ ਸ਼ਾਮ ਤੱਕ ਕੀ ਕੀ ਬਣਦਾ। ਬਣੇ ਰਹੋ ਬਾਈ ਵੀਡੀਓ ਦੇ ਵਿੱਚ ਐਦਾਂ ਹੀ। ਤੇ ਸਾਰੇ ਵੀਰਾਂ ਨੂੰ ਰਿਕੁਐਸਟ ਆ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਵੀ ਕਰਿਓ ਵੀਡੀਓ। ਬਣੇ ਰਹੋ ਵੀਡੀਓ 'ਚ। ਲਓ ਜੀ, ਜੌਂਡੀਅਰ ਦੇ ਕਰੇ ਆ ਚੱਕਰ ਸੈੱਟ ਤੇ 14, 15, 13 ਮਾਡਲ ਆ, 13 ਮਾਡਲ ਆ ਜੌਂਡੀਅਰ 5050D। Rotavator ਹੈਗਾ ਜੀ 8 ਫੁੱਟਾ ਤੇ ਟਰੈਕਟਰ ਆਰਾਮ ਨਾਲ ਚੱਲ ਰਿਹਾ ਦੇਖੋ ਜੀ, ਨਾਲੇ ਗਿੱਲੀ ਜ਼ਮੀਨ ਆ ਜੀ ਤੇ ਟਰੈਕਟਰ ਨੂੰ ਪਤਾ ਵੀ ਹੈ ਨਹੀਂ ਵੀ ਰੋਟਾਵੇਟਰ ਪਾਇਆ ਹੈ। ਤੇ ਆਹ ਜਿਹੜਾ ਇਹਦਾ ਹਾਈ ਸਪੀਡ ਪਾਇਆ, ਇਹਦੇ ਵਿੱਚ ਥੋੜਾ ਜਿਹਾ ਟਰੈਕਟਰ ਦਬੂਗਾ ਕਿਉਂਕਿ ਇਹਦੇ ਗੇੜੇ ਬਹੁਤ ਜਾਣੀ ਕਿ ਜ਼ਿਆਦਾ ਹੋ ਜਾਂਦੇ ਆ, ਪਰ ਓਨਾ ਨਹੀਂ ਦਬਣਾ ਹੈਗਾ। ਆਹ ਦੇਖੋ, ਇੱਥੋਂ ਫਿਰ ਮਿੱਟੀ ਵੀ ਪਤਲੀ ਕਰਨੀ ਸ਼ੁਰੂ ਕਰਤੀ। ਤੇ ਰੋਟਾਵੇਟਰ ਦੇਖੋ ਬਾਈ, ਬਿਲਕੁਲ ਵਿਛ ਕੇ ਚੱਲਦਾ, ਆਰਾਮ ਨਾਲ ਚੱਲਦਾ ਜੀ। ਕੋਈ ਇਦਾਂ ਹੈ ਨਹੀਂਗਾ ਵੀ ਕੋਈ ਐ ਬਬਲਿੰਗ ਕਰਦਾ। ਤੇ ਆਪਾਂ ਹੁਣ ਤੁਹਾਨੂੰ ਦੱਸਾਂਗੇ ਵੀ ਇਹ 'ਚ ਟਰੈਕਟਰ ਦੇ ਵਿੱਚ ਜਿਹੜਾ ਆਪਣਾ ਰੋਟਾਵੇਟਰ ਦੇ ਵਿੱਚ 5050D tractor ਆ ਜੀ, 5050D 2 wheel, 2013 model tractor ਆ ਜੀ। ਤੇ ਜਿਹੜੀ ਰੋਟਾਵੇਟਰ ਦੇ ਵਿੱਚ ਗਰਾਰੀ ਪਾਈ ਆ, ਉਹ 14 ਤੇ 21 ਦੀ ਗਰਾਰੀ ਆ ਜੀ। ਤੇ ਇਹ ਜਾਣਕਾਰੀ ਆਪਾਂ ਬਾਈ ਕਿਸਾਨ ਵੀਰਾਂ ਨੂੰ ਸਾਂਝੀ ਕਰਦੇ ਰਹਿੰਦੇ ਆ, ਤਾਂ ਸਾਂਝੀ ਕਰਦੇ ਰਹਿੰਦੇ ਆ ਤਾਂ ਜੋ ਆਪਣੀ ਵੀਡੀਓ ਦਾ ਜਿਹੜਾ ਫਾਇਦਾ ਵੱਧ ਤੋਂ ਵੱਧ ਕਿਸਾਨ ਵੀਰ ਲੈ ਸਕਣ। ਤੇ ਆਪਾਂ ਟਰੈਕਟਰ ਦੇ ਮਾਡਲ ਦੇ ਹਿਸਾਬ ਨਾਲ ਗਰਾਰੀ ਦੱਸਦੇ ਆ, ਕਿਉਂਕਿ ਜਦੋਂ ਮਾਡਲ ਇੱਧਰ ਉੱਧਰ ਹੁੰਦਾ, 21, 22 ਆਉਂਦਾ, ਤਾਂ ਫਿਰ ਇਹਦੇ ਚੱਕਰਾਂ 'ਚ ਵੀ ਫਰਕ ਪੈ ਜਾਂਦਾ ਜੀ 5050D ਦੇ। ਤੇ ਇਹ ਹੈਗਾ 2013 ਮਾਡਲ 5050D, 14 ਦੇ ਟਾਇਰਾਂ 'ਚ, ਤੇ ਗਰਾਰੀ ਇਹਨੂੰ ਪਾਈ ਆ ਸ਼ਕਤੀਮਾਨ ਦੇ ਨੂੰ 14 21 ਦੀ। ਤੇ 14 21 ਦੇ ਗੇਅਰ ਨਾਲ ਦੇਖੋ ਟਰੈਕਟਰ ਚੱਲ ਰਿਹਾ, ਬਿਲਕੁਲ ਆਰਾਮ ਨਾਲ ਚੱਲ ਰਿਹਾ। ਆਪਣਾ ਆਪਣਾ ਕੀਮਤੀ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਜੀ, ਤੁਹਾਨੂੰ ਆਪਣੀ ਵੀਡੀਓ ਜਿਹੜੀ ਇਹ ਕਿੱਦਾਂ ਦੀ ਲੱਗਦੀ ਹੈ, ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਆ, ਇਹ ਕਿਵੇਂ ਦੀ ਜਾਣਕਾਰੀ ਲੱਗਦੀ ਹੈ ਜੀ। ਜੇਕਰ ਬਾਈ ਆਪਣੀ ਜਾਣਕਾਰੀ ਵਧੀਆ ਲੱਗਦੀ ਆ ਤਾਂ ਦਿਲੋਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਤਾਂ ਜੋ ਹੋਰ ਕਿਸਾਨ ਵੀਰ ਇਸ ਵੀਡੀਓ ਦਾ ਜਿਹੜਾ ਫਾਇਦਾ ਹੈ ਉਹ ਲੈ ਸਕਣ।
ਤੇ ਮੀਂਹ ਪਏ ਹੋਏ ਕਰਕੇ ਕਈ ਏਰੀਆ 'ਚ ਗਿੱਲਾ ਜ਼ਿਆਦਾ, ਉੱਥੇ ਟਰੈਕਟਰ ਥੋੜ੍ਹਾ ਜਿਹਾ ਦਬਦਾ ਜੀ। ਮਿੱਟੀ ਵੀ ਚਿੰਬੜ ਜਾਂਦੀ ਹੈ ਨਾ ਬਲੇਡਾਂ ਨੂੰ ਜ਼ਿਆਦਾ ਗਿੱਲੇ ਕਰਕੇ, ਤਾਂ ਚੱਕਰ ਹੋ ਜਾਂਦਾ। ਉਹ ਦੇਖੋ ਜਮਾਂ ਹੀ ਗਿੱਲਾ ਪਿਆ। ਇਹ ਜਾਂ ਤਾਂ ਰੋਟਾਵੇਟਰ ਚੱਲਦਾ ਸੁੱਕੀ ਵਧੀਆ ਜ਼ਮੀਨ 'ਚ, ਜਿਹੜੀ ਮਾੜੀ ਮੋਟੀ ਗਿੱਲੀ ਹੋਵੇ ਉਹਦੇ 'ਚ, ਜਾਂ ਚੱਲਦਾ ਜਿਹਦੇ 'ਚ ਪਾਣੀ ਓ ਖੜਾ ਹੋਵੇ। ਜਿਵੇਂ ਆਹ ਚੀਕਣੀ ਜਿਹੀ ਮਿੱਟੀ, ਇਹਦੇ ਵਿੱਚ ਤਾਂ ਫਿਰ ਬਲੇਡ ਮਿੱਟੀ ਫੜਨ ਲੱਗ ਜਾਂਦੇ ਆ। ਬਾਕੀ ਬਾਈ ਨਾਲ ਗੱਲ ਕਰਾਉਂਦੇ ਆ। ਹੋਰ ਬਾਈ ਜੀ, ਕੀ ਹਾਲ ਚਾਲ ਆ ਜੀ?
ਹਾਂ, ਵਧੀਆ ਵਧੀਆ।
ਹੋਰ ਬਾਈ ਠੀਕ ਠਾਕ ਜੀ?
ਹਾਂਜੀ, ਹਾਂਜੀ।
ਤੇ ਕੀ ਨਾਮ ਆ ਬਾਈ ਜੀ ਆਪਣਾ?
ਗੁਰਦੀਪ ਸਿੰਘ।
ਗੁਰਦੀਪ ਸਿੰਘ। ਤੇ ਪਿੰਡ ਕਿਹੜਾ ਪੈਂਦਾ ਬਾਈ ਜੀ ਇਹ?
ਇਹ ਔਲੀਆਪੁਰ ਜੀ।
ਔਲੀਆਪੁਰ ਪਿੰਡ ਪੈਂਦਾ ਜੀ। ਇਹ ਆਪਣਾ ਜ਼ਿਲ੍ਹਾ ਇਹਨੂੰ ਲੁਧਿਆਣਾ ਹੀ ਪੈਂਦਾ ਨਵਾਂ ਸ਼ਹਿਰ ਪੈਂਦਾ ਜੀ, ਦੁਆਬਾ ਏਰੀਆ ਜੀ।
ਨਵਾਂ ਸ਼ਹਿਰ ਹੀ। ਦੁਆਬਾ ਏਰੀਆ।
ਠੀਕ ਆ ਜੀ। ਤੇ ਇਹ ਬਾਈ ਜੀ ਮਾਡਲ ਕਿੰਨਾ ਆਪਣਾ? 2013 ਮਾਡਲ ਹੈ।
ਮਾਡਲ ਜੀ।
ਠੀਕ ਆ ਜੀ। ਤੇ ਹੁਣ ਕਿੱਦਾਂ ਚੱਲਦਾ ਰੋਟਾਵੇਟਰ ਜੀ?
ਹੁਣ ਸਹੀ ਚੱਲਦਾ ਜੀ।
ਵਧੀਆ ਚੱਲਦਾ ਜੀ?
ਹਾਂ, ਵਧੀਆ ਚੱਲਦਾ।
ਤੇ ਪਹਿਲਾਂ ਤਾਂ ਮੈਂ ਕਹਿੰਦਾ ਜ਼ਿਆਦਾ ਭਾਰੀ ਚੱਲਦਾ ਸੀ, ਹਨਾ?
ਪਹਿਲਾਂ ਤਾਂ ਭਾਰਾ ਚੱਲਦਾ ਸੀ।
ਟਰੈਕਟਰ ਦੇ ਰਾਟ ਕਢਾਏ ਪਏ ਸੀ। ਤੇ ਉਹ ਸ਼ਕਤੀਮਾਨ ਦਾ ਰੋਟਾਵੇਟਰ ਕਿੱਦਾਂ ਦਾ ਲੱਗਿਆ ਤੁਹਾਨੂੰ?
ਵਧੀਆ ਲੱਗਾ ਜੀ, ਰੋਟਾਵੇਟਰ ਵਧੀਆ ਆ।
ਚਲੋ ਠੀਕ ਆ ਜੀ, ਓਕੇ ਬਾਈ, ਧੰਨਵਾਦ ਜੀ। ਤੇ ਬਾਕੀ ਚੱਕਰ ਕਰਤੇ ਸੈੱਟ ਤੇ ਟਰੈਕਟਰ ਚੱਲਦਾ ਪੂਰਾ ਆਰਾਮ ਨਾਲ ਜੀ। ਲਓ ਜੀ, ਆਪਾਂ BCS ਦਾ ਆਪਣਾ ਰੋਟਾਵੇਟਰ ਸੈੱਟ ਕਰਨ ਆਏ ਸੀਗੇ ਜੀ। ਤੇ ਬਾਈ ਹੋਣੀ ਕਰਦੇ ਆ ਬਾਈ ਸਾਰਾ ਸਬਜ਼ੀਆਂ ਦਾ ਕੰਮ ਜੀ। ਤੇ ਹਰੀਆਂ ਭਰੀਆਂ ਸਬਜ਼ੀਆਂ, ਕਰੇਲੇ ਵਗੈਰਾ ਸਾਰਾ ਕੁਝ ਲੱਗਿਆ ਹੋਇਆ। ਤੇ ਬਹੁਤ ਵਧੀਆ ਕੁਆਲਿਟੀ, ਬਹੁਤ ਤਕਨੀਕ ਨਾਲ ਬਾਈ ਹੋਣੀ ਖੇਤੀ ਕਰ ਰਹੇ ਨੇ ਕਰੇਲਿਆਂ ਦੀ। ਤੇ ਬਹੁਤ ਸੋਹਣੇ ਕਰੇਲੇ ਲੱਗੇ ਹੋਏ ਨੇ ਦੇਖੋ। ਤੇ ਆਪ ਤੋੜ ਕੇ ਆਪ ਵੇਚਦੇ ਨੇ। ਤੇ ਆਹ ਰੋਟਾਵੇਟਰ ਦਿੱਤਾ ਹੈ ਆਪਾਂ BCS ਦਾ, ਤੇ ਇਹਦੇ ਵਿੱਚ ਵਿੱਚ ਇਹਦੇ ਨਾਲ ਹੀ ਗੁੱਡਦੇ ਨੇ। ਦੇਖੋ ਕਿੰਨੀ ਵਧੀਆ ਗੁਡਾਈ ਹੋ ਰਹੀ ਆ, ਦੇਖੋ। ਉਨੀ ਉਹ ਚੌੜਾ ਇਹਨਾਂ ਨੇ ਬਣਾ ਕੇ ਰੱਖਿਆ ਆ, ਤੇ ਉਸ ਹਿਸਾਬ ਨਾਲ ਇਹ ਆ ਦੇਖੋ ਵੱਢਦਾ ਫਿਰੀ ਜਾਂਦਾ। ਦੇਖੋ ਮੂਹਰੇ ਕੱਖ ਕਿਵੇਂ ਆ ਤੇ ਪਿੱਛੇ ਕੱਖ ਵੱਢਦਾ ਫਿਰੀ ਜਾਂਦਾ। ਤੇ ਪੂਰਾ ਵਧੀਆ ਚੱਲ ਰਿਹਾ ਜੀ। ਤੇ ਕਮੈਂਟ ਕਰਕੇ ਜਰੂਰ ਦੱਸਿਓ ਆਪਣਾ ਕੰਮ ਕਿੱਦਾਂ ਦਾ ਲੱਗਿਆ। ਤੇ ਥੋੜ੍ਹੀ ਜਿਹੀ ਖਰਾਬੀ ਆ ਗਈ ਸੀ ਇਹਦੇ 'ਚ। ਖਰਾਬੀ ਵੀ ਇਹ ਆ ਗਈ ਸੀਗੀ ਵੀ ਇਹਦਾ ਜਿਹੜੀ ਰੇਸ ਵਾਲੀ ਤਾਰ ਆ ਉਹ ਫਸ ਗਈ ਸੀਗੀ, ਹੋਰ ਕੋਈ ਚੱਕਰ ਨਹੀਂ ਸੀ। ਚੱਲ ਚੱਲ ਚੱਲ। ਤੇ ਮੂਹਰੇ ਦੇਖੋ ਕੱਖ ਖੜਾ ਬੜਾ ਬੜਾ ਏਦਾਂ ਕਿਤੇ ਕਿਤੇ, ਤੇ ਆਹ ਪਿੱਛੇ ਦੇਖੋ ਐਨ ਵਧੀਆ ਬਣਾਉਂਦਾ ਜਾਂਦਾ।
ਆਪਣਾ ਆਪਣਾ ਕੀਮਤੀ ਕਮੈਂਟ ਸਾਰੇ ਵੀਰ ਜ਼ਰੂਰ ਕਰਿਓ, ਤੁਹਾਨੂੰ ਰੋਟਾਵੇਟਰ ਕਿੱਦਾਂ ਦਾ ਲੱਗਿਆ ਜੀ ਇਹ ਆਪਣਾ BCS ਦਾ। ਤੇ ਆਮ ਰੋਟਾਵੇਟਰ ਜਿਹੜੇ ਥੱਲੇ ਚੱਲਦੇ ਨੇ ਰੋਟਾਵੇਟਰ, ਤੇ ਕਈ ਕੰਪਨੀਆਂ ਦੇ ਆਏ ਆਉਂਦੇ ਨੇ, ਲੋਕਲ ਜਿਹੜੀਆਂ ਕੰਪਨੀਆਂ ਕਈ ਮਿਲਦੀਆਂ ਨੇ, ਤੇ ਉਹ ਕੰਬਦੇ ਬਹੁਤ ਨੇ। ਤੇ ਇਹ ਬਾਈ ਇੰਨਾ ਕੰਬਦਾ ਨਹੀਂ ਹੈਗਾ। ਰੁਕ ਜਾ ਇੱਕ ਮਿੰਟ ਵੀਰੇ, ਤੇ ਅੱਗੇ ਉਹ ਤੁਹਾਨੂੰ ਦਿਖਾ ਦਿੰਨੇ ਆ। ਤੇ ਇੰਨਾ ਕੰਬਦਾ ਵੀ ਨਹੀਂ ਹੈਗਾ, ਐਨ ਬਰੋਬਰ ਚੱਲਦਾ। ਦੇਖੋ ਆਰਾਮ ਨਾਲ ਚਲਾ ਰਿਹਾ ਬੰਦਾ। ਤੇ ਆ ਦੂਜੀ ਵਾਰ ਚਲਾਉਣ ਲੱਗਿਆ ਇੱਥੇ, ਤੇ ਦੂਜੀ ਵਾਰ 'ਚ ਤਾਂ ਸਫਾਈ ਬਹੁਤ ਆਉਂਦੀ ਹੈ ਬਿਲਕੁਲ। ਆਵੇ ਪਿੱਛੇ ਦੇਖੋ, ਐਨ ਬਿਲਕੁਲ ਸਫਾਈ ਆਉਂਦੀ। ਲਿਆ ਲਿਆ ਵੀਰੇ, ਚਲਾ ਚਲਾ। ਬਿਲਕੁਲ ਟੌਪ ਦੀ ਚੀਜ਼ ਚੱਲ ਰਹੀ ਹੈ ਜੀ। ਤੇ ਇਹ ਇੱਕ ਵਾਰ 'ਚ ਥੋੜਾ ਜਿਹਾ ਕੱਖ ਰਹਿ ਗਿਆ, ਤਾਂ ਕਰਕੇ ਦੂਜੀ ਵਾਰ ਫੇਰ ਆ। ਦੂਜੀ ਵਾਰ ਤਾਂ ਕੱਖ ਜਮਾਂ ਹੀ ਖਤਮ ਹੀ ਕਰ ਦਿੰਦਾ ਵਿੱਚ। ਤੇ ਦੇਖ ਲਓ ਚਲਾ ਕੇ ਵੀ ਐਨ ਆਰਾਮ ਨਾਲ ਲਈ ਆਉਂਦਾ ਗਾ। ਤੇ ਕੀਮਤੀ ਕਮੈਂਟ ਆਪਣਾ ਜ਼ਰੂਰ ਕਰਿਓ ਵੀ ਸਾਡਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਰੋਟਾਵੇਟਰ BCS ਦਾ ਰੋਟਾਵੇਟਰ ਕਿੱਦਾਂ ਦਾ ਲੱਗਿਆ। ਇਹ ਹੈਗਾ ਜੀ ਮੇਡ ਇਨ ਇਟਲੀ ਹੈ ਜੀ। ਲਓ ਜੀ, ਆਪਣੇ ਕੋਲ ਆ ਗਿਆ ਜੀ ਮਾਲ ਨਵਾਂ। ਤੇ ਹੁਣ ਜਿਹੜੇ 9 ਫੁੱਟ ਆ ਉਹ ਇਦਾਂ ਆਉਂਦੇ ਆ ਸਕੰਜੇ ਦੇ ਵਿੱਚ ਉੱਪਰ ਦੀ ਉੱਪਰ। ਤੇ ਆਹ ਦੇਖੋ ਟਰੱਕ ਫੁੱਲ ਭਰ ਕੇ ਆ ਗਿਆ ਆਪਣੇ ਕੋਲ ਨਾ ਮਾਲ ਜੀ ਆਪਣਾ।
ਅੱਗੇ ਨੂੰ ਖਰਾਬ ਹੋ ਜਾਊਗਾ ਇਹ, ਪਿੱਛੇ ਲਾ ਦੇ।
ਤੇ ਜੇ ਇਦਾਂ ਰੋਟਾਵੇਟਰ ਬਾਈ ਆਉਣ ਜਿਵੇਂ ਇਹਦੇ ਵਿੱਚ ਆਇਆ ਸਕੰਜੇ 'ਚ, ਫਿਰ ਜਮਾਂ ਹੀ ਰੂਟਾਵੇਟਰਾਂ ਦੇ ਝਰੀਟ ਨਹੀਂ ਵੱਜਦੀ ਤੇ ਰੋਟਾਵੇਟਰ ਆਉਂਦੇ ਬਹੁਤ ਵਧੀਆ। ਤੇ ਜੇ ਦੂਏ ਲੋਟ ਉੱਪਰ ਦੀ ਉੱਪਰ ਰੱਖ ਕੇ ਦੂਏ ਲੋਟ ਲੈ ਕੇ ਆਉਂਦੇ ਆ, ਫਿਰ ਥੋੜਾ ਜਿਹਾ ਫਰਕ ਪੈ ਜਾਂਦਾ ਜੀ, ਫਿਰ ਕਿਤੇ ਕਿਤੇ ਝਰੀਟ ਲੱਗ ਜਾਂਦੀ। ਹੁਣ ਆਹ ਦੇਖੋ, ਆਹ ਵਧੀਆ ਚੀਜ਼ ਆਈ ਆ ਇੱਦਾਂ। ਸਾਰੇ ਰੋਟਾਵੇਟਰ ਇਦਾਂ ਹੀ ਹੋਣੇ ਚਾਹੀਦੇ ਆ।
ਡਾਊਨ ਕਰ ਥੋੜਾ ਜਿਹਾ, ਰੱਸੀਆਂ ਤੋਂ ਡਾਊਨ ਕਰ ਦੇ ਬਈ, ਰੱਸੀਆਂ ਤੋਂ। ਡਾਊਨ ਲੱਗ, ਬਾਹਰ ਆ ਤੂੰ, ਲੈ ਬਾਹਰ ਆ।
ਆਉਣ ਦੇ ਥੱਲੇ। ਤੇ ਉੱਪਰ ਥੋੜਾ ਜਿਹਾ ਡੰਡਾ ਉਹ ਕਰਦਾ ਸੀ, ਉਹ ਖਰਾਬ ਕਰਦਾ ਉਹ। ਥੋੜਾ ਜਿਹਾ ਡੰਡਾ ਖਰਾਬ ਕਰਦਾ ਜੀ। ਲਓ ਜੀ, ਰੱਖਤਾ ਜੀ। ਆ ਦੇਖੋ ਸਾਰੇ ਇਦਾਂ ਹੀ ਆ ਜੀ, ਸਕੰਜਿਆਂ 'ਚ ਆਏ ਆ। ਪੂਰਾ ਟਰੱਕ ਭਰ ਕੇ ਆ ਗਿਆ ਆਪਣੇ ਕੋਲ ਮਾਲ ਦਾ। ਕਿਸੇ ਨੇ ਵੀ ਬਾਈ ਲੈਣੇ ਹੋਏ ਸ਼ਕਤੀਮਾਨ ਦੇ ਰੋਟਾਵੇਟਰ, ਸ਼ਕਤੀਮਾਨ ਦਾ ਕੋਈ ਵੀ ਇੰਪਲੀਮੈਂਟ ਲੈਣਾ ਹੋਇਆ, ਆਪਣੇ ਕੋਲ ਬਹੁਤ ਜ਼ਿਆਦਾ ਯਾਨੀ ਕਿ ਸਟਾਕ ਖੜਾ ਬਾਈ।
ਖੋਲ ਲਈਏ ਫਿਰ ਹੁਣ ਲੰਘੇ। ਮੰਮੀ ਆ ਜਾ, ਇਹਨੂੰ ਟਾਈਮ ਲੱਗ ਜਾਣਾ, ਆ ਜਾ।
ਵਿੱਚ 9 ਫੁੱਟੇ ਆ ਜੀ, ਵਿੱਚ ਹੈਗੇ 10 ਫੁੱਟ, ਇਕੱਠਾ ਹੀ ਯਾਨੀ ਕਿ ਮਾਲ ਆ ਗਿਆ। ਤੇ ਇੱਕ ਇੱਕ ਰੋਟਾਵੇਟਰ ਇਹਨਾਂ ਚੋਂ ਲਾਹ ਕੇ ਰੱਖ ਲੈਣਾ ਥੱਲੇ ਸਕੰਜੇ ਚੋਂ। ਜਿਵੇਂ ਉਹ 9 ਫੁੱਟ ਲਾਹ ਕੇ ਰੱਖ ਲਿਆ ਇਹਦੇ ਵਿੱਚੋਂ, ਉਦਾਂ ਹੀ 10 ਫੁੱਟਾ ਲਾਹ ਕੇ ਰੱਖਾਂਗੇ ਜੀ ਇਹ ਚੋਂ।
ਬਾਈ ਚੱਕੀ ਮਰਦਾ।
ਇੱਕ ਇੱਕ ਇਹਨਾਂ ਚੋਂ ਲਾਹ ਕੇ ਰੱਖ ਲਾਂਗੇ, ਜਿਵੇਂ ਆਹ 9 ਫੁੱਟਾ ਲਾ ਕੇ ਰੱਖ ਲਿਆ ਜੀ, ਇਦਾਂ ਹੀ 10 ਫੁੱਟਾ ਵੀ ਲਾਹ ਕੇ ਰੱਖਾਂਗੇ ਇਹ ਚੋਂ। 9 ਤੇ 10 ਫੁੱਟ ਹੀ ਨੇ ਤੇ ਕੱਸ ਕੇ ਰੱਖ ਦਾਂਗੇ ਕਸਟਮਰ ਖਾਤਰ। ਫਿਰ ਨਾਲ ਦੀ ਨਾਲ ਅਸੀਂ ਲਾਹ ਲਾ ਕੇ ਨਾਲ ਦੀ ਨਾਲ ਕਸੀ ਜਾਂਦੇ, ਜਿਵੇਂ ਆਹ ਕਸੇ ਹੋਏ ਨੇ ਪੂਰੇ ਪ੍ਰੋਪਰ। ਤੇ ਇੱਕ ਸਕੰਜਾ ਜਿਹਾ ਹਜੇ ਹੋਰ ਰਹਿ ਗਿਆ ਉੱਪਰ, ਤਿੰਨ ਰੋਟਾਵੇਟਰ ਹੋਰ ਨੇ ਜੀ ਉੱਪਰ ਹਲੇ। ਲਓ ਜੀ, ਸਕੰਜੇ ਦੇ ਵਿੱਚੋਂ ਨਾਲ ਦੀ ਨਾਲ ਰੋਟਾਵੇਟਰ ਕੱਢ ਲਿਆ ਜੀ, ਕਿਉਂਕਿ ਹੁਣ ਸਾਡੇ ਕੋਲ ਹਾਈਡਰਾ ਆਇਆ ਹੋਇਆ ਤੇ ਜਿਹੜਾ ਸਾਡੇ ਵਾਲਾ ਇੱਥੇ ਹਾਈਡਰਾ ਕੱਢਦਾ ਉਹ ਅੱਜ ਗਿਆ ਹੋਇਆ ਹੋਰ ਪਾਸੇ, ਇਸ ਕਰਕੇ ਹਾਈਡਰੇ ਦਾ ਵੱਧ ਤੋਂ ਵੱਧ ਉਠਾ ਲਈਏ ਲਾਭ ਜੀ। ਆਹ ਦੇਖੋ, ਹੁਣ ਇਹਨੂੰ ਖੋਲ ਖੋਲ ਕੇ ਰੂਟਾਵੇਟਰਾਂ ਨੂੰ ਸਕੰਜਾ ਪਰੇ ਸਾਈਡ ਤੇ ਰੱਖ ਕੇ ਇੱਧਰ ਕੱਢ ਕੇ ਰੱਖ ਲਏ। 9 ਫੁੱਟੇ, 10 ਫੁੱਟੇ ਸਾਰੇ ਇੱਧਰ ਸਾਈਡ ਤੇ ਕੱਢ ਕੇ ਰੱਖ ਲੈਣੇ ਆ ਤੇ ਬਾਅਦ ਦੇ ਵਿੱਚ ਫਿਰ ਇਹਨੂੰ ਆਪਾਂ ਤਿਆਰ ਕਰਾਂਗੇ। ਤਿਆਰ ਕਰ ਕਰਕੇ ਜਿਵੇਂ ਆ ਤਿਆਰ ਕਰੇ ਖੜੇ ਆ, ਦੇਖੋ, ਤੇ ਸਾਰੇ ਇਦਾਂ ਹੀ ਤਿਆਰ ਕਰਕੇ ਖੜਦਾ ਖੜਾ ਦੇਣਾ।
ਚੱਕ ਲਾ।
ਚੱਲ ਥੱਲੇ ਰਖਾ ਲਾ, ਸੱਟ ਲੱਗ ਜਾਂਦੀ ਹੁੰਦੀ ਐ। ਚਲੋ ਚਲੋ। ਤੇ ਹੁਣ ਆ ਇੱਕ ਉੱਪਰ ਰਹਿ ਗਿਆ, ਇਹ 10 ਫੁੱਟਿਆਂ ਦਾ ਵਾ, ਇਹਨੂੰ 10 ਫੁੱਟਿਆਂ ਨੂੰ ਲਾਹ ਕੇ ਰੱਖਾਂਗੇ ਥੱਲੇ। ਇਹ ਜਿਹੜੇ ਨੇ ਇਹ ਸਾਰੇ 9 ਫੁੱਟੇ ਨੇ, ਸਾਰਾ ਮਾਲ 9 ਫੁੱਟੇ ਰੂਟਾਵੇਟਰਾਂ ਦਾ। ਤੇ ਖਾਸ ਜਾਣਕਾਰੀ ਰੂਟਾਵੇਟਰ ਬਾਰੇ ਦੇ ਲਈਏ, ਜਿਹੜਾ ਸ਼ਕਤੀਮਾਨ ਦਾ 9 ਫੁੱਟਾ ਰੂਟਾਵੇਟਰ ਆ ਨਾ ਜੀ, ਸ਼ਕਤੀਮਾਨ ਦਾ 9 ਫੁੱਟ ਰੂਟਾਵੇਟਰ, ਉਹਦੀ ਵਰਕਿੰਗ ਅੰਦਰੋਂ ਅੰਦਰੇ 9 ਫੁੱਟ 2 ਇੰਚ ਦੇ ਕਰੀਬ ਆ ਜੀ। ਊਂ ਤਾਂ ਉਹ 9 ਫੁੱਟ ਤੋਂ ਉੱਪਰ ਹੋ ਜਾਂਦਾ ਜੀ, 9.5 ਫੁੱਟ ਤੱਕ ਚਲੇ ਜਾਂਦਾ ਇਹ ਸ਼ਕਤੀਮਾਨ ਦਾ ਰੂਟਾਵੇਟਰ। ਇਹਦੀ ਵਰਕਿੰਗ ਅੰਦਰ ਅੰਦਰ ਇਹ 9 ਫੁੱਟ 2 ਇੰਚ ਆ। ਸ਼ਕਤੀਮਾਨ ਦਾ ਜਿਹੜਾ 9 ਫੁੱਟਾ ਰੂਟਾਵੇਟਰ ਆ, ਅੰਦਰ ਅੰਦਰ ਇਹ 9 ਫੁੱਟ 2 ਇੰਚ ਆ ਜੀ, ਯਾਨੀ 9 ਫੁੱਟ 2 ਇੰਚ ਵਰਕਿੰਗ ਕਰਦਾ ਇਹ ਸ਼ਕਤੀਮਾਨ ਦਾ 9 ਫੁੱਟਾ ਰੂਟਾਵੇਟਰ। ਊਂ ਤਾਂ ਇਹ 9.5 ਦੇ ਕਰੀਬ ਚਲੇ ਜਾਂਦਾ। ਤੇ ਬਾਕੀ ਹੁਣ 10 ਫੁੱਟੇ ਰਹਿ ਗਏ, ਇਹਨੂੰ ਲਾਹੁੰਦੇ ਆ ਥੱਲੇ। ਤੇ ਆਹ ਯਾਨੀ ਕਿ ਇਦਾਂ ਹੀ ਕਸੇ ਕਵਾਏ ਰੱਖ ਦੇਣੇ ਆ। ਇਹਨਾਂ ਨੂੰ ਜਾਤੀ ਚਾਰਾਂ ਨੂੰ ਤਿਆਰ ਕਰ ਦੇਣਾ, ਆਹ ਇਦਾਂ ਹੀ ਇੱਕ ਸਾਈਡ ਤੇ ਰਹਿਣਗੇ ਹੁਣ ਕਸੇ ਕਸਾਏ। ਲਓ ਜੀ, ਆਹ ਆ ਗਿਆ 10 ਫੁੱਟਾ ਰੂਟਾਵੇਟਰ ਦੀ ਆ, ਇਹ ਸਾਰੇ ਹੀ 10 ਫੁੱਟਾ ਰੂਟਾਵੇਟਰ ਨੇ। 9 ਸਾਰੇ ਥੱਲੇ ਲੈ ਲਏ, ਹੁਣ ਇਹ ਨੇ 10 ਫੁੱਟੇ ਰੂਟਾਵੇਟਰ, ਇਹਨੂੰ ਵੀ ਸਾਈਡ ਤੇ ਰੱਖ ਕੇ ਖੜਾਉਂਦੇ ਆ। ਲਓ ਇਹਨੂੰ ਹੁਣ ਰੂਟਾਵੇਟਰ ਨੂੰ ਇੱਧਰ ਰੱਖ ਲਾਂਗੇ ਫਰੰਟ ਤੇ ਜੀ, ਲੇਜ਼ਰ ਕਰਾਹ ਦੇ ਕੋਲੇ। ਪਲਾਉ ਤੇ ਇੱਧਰ ਖੜਾ ਬੇਲਰ ਨਵਾਂ ਰੈਕ, ਉਰੇ ਰੱਖ ਲਾਂਗੇ ਜੀ ਉਰੇ 10 ਫੁੱਟਿਆਂ ਨੂੰ।
ਚੱਲ ਚੱਲ ਚਲੋ।